ਕਿਹੜਾ ਨਸ਼ਾ ਕਰਕੇ ਲੋਕ ਬਹੁਤ ਜ਼ਿਆਦਾ ਕਾਮਯਾਬ ਹੋ ਜਾਂਦੇ ਆ? ਇਹਦੀ ਇੱਕ ਤੁਹਾਨੂੰ ਮੈਂ ਬਈ ਘਟਨਾ ਸੁਣਾਉਣਾ। ਇਹ ਕਿਸੇ ਨੇ ਸਵਾਲ ਪੁੱਛਿਆ ਸੀ ਮੇਰੇ ਤੋਂ ਬੱਸ 'ਚ, ਤੇ ਬੱਸ 'ਚ ਮੈਂ ਆਈ ਜਾਂਦਾ ਸੀਗਾ ਬਠਿੰਡੇ ਤੋਂ, ਤੇ ਉਹਦੇ ਵਿੱਚ ਨਾ ਦੋ ਤਿੰਨ ਮੁੰਡੇ ਖੜੇ ਸੀਗੇ ਸਟੂਡੈਂਟ ਨਵੀਂ ਜਿਹੀ ਉਮਰ ਦੇ, ਤੇ ਉਹ ਗੱਲਾਂ ਕਰੀ ਜਾਣ ਇੱਕ ਦੂਜੇ ਨਾਲ। ਕੋਈ ਆਂਹਦਾ, ਕਹਿੰਦਾ ਜਿਹੜੇ ਅਮੀਰ ਲੋਕ ਆ, ਕਹਿੰਦਾ ਉਹ ਸ਼ਰਾਬ ਪੀਂਦੇ ਆ ਮਹਿੰਗੀ ਤੋਂ ਮਹਿੰਗੀ, ਸਕੌਚ, ਵਿਸਕੀ, ਹਨਾ। ਕੋਈ ਆਂਹਦਾ, ਕਹਿੰਦਾ ਨਹੀਂ ਬਈ, ਕਹਿੰਦਾ ਉਹ ਕਹਿੰਦਾ ਆਪਦੀ ਵਧੀਆ ਚੰਗੀ ਮੰਗਾ ਕੇ ਕਹਿੰਦਾ ਫੀਮ ਖਾਂਦੇ ਆ। ਕੋਈ ਆਂਹਦਾ ਵੀ ਨਹੀਂ ਯਾਰ, ਕਹਿੰਦਾ ਵੀ ਉਹ ਦਿਮਾਗ ਦਾ ਕੰਮ ਵੱਧ ਲੈਂਦੇ ਆ, ਜ਼ੋਰ ਤੋਂ ਕੰਮ ਘੱਟ ਲੈਂਦੇ ਆ। ਤਾਂ ਉਹ ਕਹਿੰਦਾ ਵੀ ਸਿਗਰਟਾਂ ਸੁਗਟਾਂ ਜ਼ਿਆਦਾ ਪੀਂਦੇ ਆ ਜਾਂ ਕੋਈ ਚਰਸ ਗਾਂਜਾ ਇਹ ਜਿਹੀਆਂ ਚੀਜ਼ਾਂ ਪੀਂਦੇ ਆ। ਤਾਂ ਉਹਨਾਂ ਦੀ ਲਗਾਤਾਰ ਗੱਲਬਾਤ ਚੱਲੀ ਗਈ, ਚੱਲੀ ਗਈ, ਤੇ ਮੇਰੇ ਨਾਲ ਨਾ ਇੱਕ ਬਜ਼ੁਰਗ ਬੈਠੇ ਸੀਗੇ। ਉਹ ਮੈਨੂੰ ਇਦਾਂ ਲੱਗਿਆ ਜਿਵੇਂ ਕੋਈ ਕਿਸੇ ਸਕੂਲ ਦੇ ਪ੍ਰੋਫੈਸਰ ਜਾਂ ਮਾਸਟਰ ਹੋਣਗੇ। ਤੇ ਉਹ ਮੈਨੂੰ ਆਂਹਦੇ, ਸ਼ੇਰਾ, ਕਹਿੰਦੇ ਤੈਨੂੰ ਕੀ ਲੱਗਦਾ ਵੀ ਕੋਈ ਬੰਦਾ ਕਿਉਂ ਨਸ਼ਾ ਕਰਦਾ? ਮੈਂ ਕਿਹਾ ਜੀ ਵੀ ਟੈਨਸ਼ਨ ਦੂਰ ਕਰਨ ਖਾਤਰ ਆਪਾਂ ਕਹਿ ਸਕਦੇ ਹਾਂ, ਜਾਂ ਬੰਦਾ ਜੇ ਕੋਈ ਥੱਕਿਆ ਹਨਾ ਜੀ, ਵੀ ਉਹਨੂੰ ਨੀਂਦ ਨਹੀਂ ਆਉਂਦੀ, ਨੀਂਦ ਪੂਰੀ ਕਰਨ ਖਾਤਰ। ਉਹ ਆਂਹਦਾ, ਸ਼ੇਰਾ, ਕਹਿੰਦਾ ਜਿਹੜਾ ਨਸ਼ਾ ਕਹਿੰਦਾ ਕਾਮਯਾਬ ਲੋਕ ਕਰਦੇ ਆ ਨਾ, ਉਹ ਵੀ ਉਹਨਾਂ ਦੀ ਗੱਲ ਸੁਣ ਕੇ ਤੇ ਉਹਨੇ ਆਪਦੇ ਦਿਮਾਗ ਤੇ ਗੱਲ ਲਿਆਂਦੀ, ਤੇ ਉਹਨਾਂ ਕਹਿੰਦਾ ਕਿਹੜਾ ਕਾਮਯਾਬ ਲੋਕ ਨਸ਼ਾ ਕਰਦੇ ਆ ਨਾ, ਉਹ ਨਸ਼ਾ ਉਹਨਾਂ ਨੂੰ ਜਦੋਂ ਲੱਗ ਜਾਂਦਾ, ਕਹਿੰਦਾ ਉਹਨਾਂ ਨੂੰ ਨੀਂਦ ਵੀ ਵਧੀਆ ਆਉਂਦੀ ਆ, ਟੈਨਸ਼ਨ ਵੀ ਦੂਰ ਹੋ ਜਾਂਦੀ ਆ। ਕਹਿੰਦਾ ਤੂੰ ਦੱਸ ਵੀ ਕਿਹੜਾ ਨਸ਼ਾ ਕਰਕੇ ਕਹਿੰਦਾ ਕਾਮਯਾਬ ਹੋਇਆ ਜਾ ਸਕਦਾ? ਮੈਂ ਆਪਦੇ ਜਾਣੇ ਸਿਆਣਾ ਜਿਹਾ ਬਣਿਆ ਤੇ ਮੈਂ ਸੋਚ ਕੇ ਜੇ ਆਖਿਆ ਉਹਨਾਂ ਨੂੰ, ਮੈਂ ਕਿਹਾ ਜੀ ਵੀ ਮਿਹਨਤ ਦਾ ਨਸ਼ਾ, ਵੀ ਜਿਹੜੇ ਬੰਦੇ ਨੂੰ ਮਿਹਨਤ ਦਾ ਨਸ਼ਾ ਹੋਊਗਾ ਨਾ, ਮੈਂ ਕਿਹਾ ਜੀ ਉਹ ਜ਼ਰੂਰ ਕਾਮਯਾਬ ਹੋਊਗਾ। ਉਹ ਆਂਹਦਾ, ਕਹਿੰਦਾ ਮਿਹਨਤ ਤਾਂ ਕਹਿੰਦਾ ਸਭ ਤੋਂ ਵੱਧ ਮਜ਼ਦੂਰ ਕਰਦੇ ਆ, ਕਹਿੰਦਾ ਜਿਹੜੇ ਭੱਠਿਆਂ ਤੇ ਲੇਬਰਾਂ ਕੰਮ ਕਰਦੀਆਂ ਜਾਂ ਆਪਣੇ ਝੋਨਾ ਲਾਉਂਦੀਆਂ, ਲੇਬਰ ਵੱਧ ਤੋਂ ਵੱਧ ਕੰਮ ਕਰਦੀ ਆ, ਕਹਿੰਦਾ ਪਰ ਲੇਬਰ ਕਹਿੰਦਾ ਸਾਰੀ ਉਮਰ ਨਾ ਤਾਂ ਮਰਜ਼ੀ ਦਾ ਖਾ ਸਕਦੀ ਆ ਤੇ ਨਾ ਹੀ ਮਰਜ਼ੀ ਦਾ ਪਾ ਸਕਦੀ ਆ। ਕਹਿੰਦਾ ਪਰ ਤੂੰ ਐਂ ਕਿਵੇਂ ਕਹਿ ਸਕਦਾ ਵੀ ਮਿਹਨਤ ਕਰਨ ਵਾਲਾ ਬੰਦਾ, ਮਿਹਨਤ ਦਾ ਨਸ਼ਾ ਕਰਕੇ ਲੋਕ ਕਾਮਯਾਬ ਹੋ ਸਕਦੇ ਆ? ਤੇ ਮੈਨੂੰ ਗੱਲ ਭੱਬਲ ਭੂਸੇ ਜਿਹੇ 'ਚ ਪੈ ਗਈ, ਮੈਨੂੰ ਨਾ ਸਮਝ ਲੱਗੀ। ਤੇ ਮੈਂ 2 ਮਿੰਟਾਂ ਬਾਅਦ ਪੁੱਛਿਆ ਜੀ, ਮੈਂ ਕਿਹਾ ਵੀ ਤੁਸੀਂ ਦੱਸ ਦਿਓ ਵੀ ਕਿਹੜਾ ਨਸ਼ਾ ਕਰਕੇ ਬੰਦਾ ਮੰਨ ਲਓ ਕਾਮਯਾਬ ਹੋ ਸਕਦਾ? ਉਹ ਕਹਿੰਦਾ, ਸ਼ੇਰਾ, ਕਹਿੰਦਾ ਇੱਕੋ ਇੱਕ ਨਸ਼ਾ ਕਹਿੰਦਾ ਸਾਰੀ ਦੁਨੀਆ ਦੇ, ਕਹਿੰਦਾ ਜਿਹੜੇ ਬੰਦੇ ਨੂੰ ਕਹਿੰਦਾ ਇਹ ਚੀਜ਼ ਦਾ ਨਸ਼ਾ ਲੱਗ ਗਿਆ ਨਾ, ਕਹਿੰਦਾ ਉਹ ਕਹਿੰਦਾ ਸਾਲ ਦੀ ਥਾਂ ਤੇ 2 ਸਾਲ ਲੱਗ ਸਕਦੇ ਆ, ਪਰ ਇਹ ਨਹੀਂ ਕਹਿੰਦਾ ਉਹਨੂੰ ਕਾਮਯਾਬੀ ਨਾ ਮਿਲੂਗੀ। ਤੇ ਉਹਨੇ ਆਪਾਂ ਨੂੰ ਇੱਕ ਗੱਲ ਦੱਸੀ, ਕਹਿੰਦਾ ਪੜ੍ਹਾਈ ਦਾ ਨਸ਼ਾ। ਸੋ ਦਰਸ਼ਕ ਵੀਰੋ, ਜਿਹੜੇ ਬੰਦੇ ਨੂੰ ਨਾ ਪੜ੍ਹਨ ਦਾ ਨਸ਼ਾ ਲੱਗ ਗਿਆ ਹਨਾ, ਪੜ੍ਹਾਈ ਦਾ ਨਸ਼ਾ ਹੋ ਗਿਆ, ਉਹ ਬੰਦਾ ਜ਼ਿੰਦਗੀ 'ਚ ਹਮੇਸ਼ਾ ਕਾਮਯਾਬ ਹੋਣਾ ਹੀ ਹੋਣਾ ਉਹਨੇ, ਉਹਨੂੰ ਉਹਦੀ ਕਾਮਯਾਬੀ ਦੀ ਰਾਹ ਦਾ ਕੋਈ ਵੀ ਬੰਦਾ ਰੋੜਾ ਨਹੀਂ ਬਣ ਸਕਦਾ। ਤਾਂ ਆਪਣੀ ਵੀਡੀਓ ਚੰਗੀ ਲੱਗੀ ਤਾਂ ਬਾਈ ਬਣ ਕੇ ਸ਼ੇਅਰ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਵੀ ਕਰਿਓ ਆਪਣੇ ਚੈਨਲ ਨੂੰ।